ਸਾਡੀਆਂ ਧੀਆਂ ਜਿਹੜੀਆਂ ਨੇ ਉਹ ਬੈਠਣ, ਸਲੂਟ ਸਾਡੀਆਂ ਧੀਆਂ ਭੈਣਾਂ ਨੂੰ ਵੀ ਵੱਜਣ। ਕਿਉਂ ਨਹੀਂ ਵੱਜ ਸਕਦੇ ਜੀ? ਪੜ੍ਹਾਈ 'ਚ ਅੱਗੇ ਨੇ। ਹਰ ਰਿਜ਼ਲਟ ਦੇ ਵਿੱਚ ਦੇਖ ਲਿਓ, 8ਵੀਂ ਚੋਂ ਕੁੜੀਆਂ ਨੇ ਬਾਜੀ ਮਾਰੀ, 10ਵੀਂ ਚੋਂ ਕੁੜੀਆਂ ਫੇਰ ਅੱਗੇ, 12ਵੀਂ ਚੋਂ ਕੁੜੀਆਂ ਫਸਟ। ਸੋ ਕਿਹੜਾ ਫੀਲਡ ਹੈ ਜਿਹਦੇ 'ਚ ਫਸਟ ਨਹੀਂ ਆਉਂਦੀਆਂ? ਤੇ ਇੱਕ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਮੈਂ ਹੋਰ ਖੁਸ਼ਖਬਰੀ ਦੱਸਣ ਲੱਗਿਆ, ਆਉਣ ਵਾਲੇ ਦਿਨਾਂ 'ਚ ਇੱਕ ਕਾਨੂੰਨ ਥੋੜ੍ਹਾ ਜਿਹਾ ਬਦਲਣਾ ਪਊਗਾ, ਕਿਉਂਕਿ ਪਤਾ ਕੀ ਹੈ, ਇਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਨਾ ਪਹਿਲਾਂ ਕਿਸੇ ਨੇ। ਅਲਮਾਰੀਆਂ 'ਚ ਹੀ ਪਈਆਂ ਫਾਈਲਾਂ, ਮਿੱਟੀ ਜੰਮ ਪਈ ਉਹਦੇ ਤੇ, ਬਸ ਆਓ ਰਿਜੈਕਟ ਕਰੋ ਜਾਓ। ਕਿਸੇ ਨੇ ਸੋਚਿਆ ਨਹੀਂ ਵੀ ਯਾਰ ਇਹਨੂੰ ਬਦਲ ਵੀ ਸਕਦੇ ਹਾਂ। ਮੇਰੇ ਕੋਲੇ ਕੁਝ ਭੈਣਾਂ ਆਈਆਂ, ਮੈਂ ਕਿਸੇ ਫੰਕਸ਼ਨ ਤੇ ਸੀਗਾ ਡੇਰਾ ਬੱਸੀ, ਇਹ ਹੋਊਗੀ 3 ਕੁ ਮਹੀਨਿਆਂ ਦੀ ਗੱਲ। ਆ ਕੇ ਉਹ ਮੇਰੇ ਨਾਲ ਰੋਣ ਲੱਗ ਗਈਆਂ। ਮੈਂ ਕਿਹਾ ਦੱਸੋ ਬੇਟਾ, ਕੋਈ ਗੱਲ ਨਹੀਂ ਭੈਣੇ, ਦੱਸੋ ਆਰਾਮ ਨਾਲ। ਉਹ ਕਹਿੰਦੀ ਜੀ ਅਸੀਂ FireBrigade ਦੇ ਵਿੱਚ ਨੌਕਰੀ ਵਾਸਤੇ ਪੇਪਰ ਦਿੱਤਾ ਸੀ। ਅੱਛਾ ਜੀ। ਕਹਿੰਦੀ FireBrigade ਦਾ ਸਾਡਾ ਪੇਪਰ ਕਲੀਅਰ ਹੋ ਗਿਆ, ਪਾਸ ਹੋ ਗਈਆਂ ਅਸੀਂ। ਅੱਛਾ, ਅੱਛਾ ਜੀ। ਕਹਿੰਦੇ ਪਰ ਨੌਕਰੀ ਨਹੀਂ ਮਿਲੀ। ਮੈਂ ਕਿਹਾ ਕਿਉਂ? ਕਹਿੰਦੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਉਹਦੇ ਵਾਸਤੇ
ਉਹਦੇ ਚ ਕਹਿੰਦੇ ਅਸੀਂ ਫੇਲ ਹੋ ਗਏ ਹਾਂ। ਮੈਂ ਕਿਉਂ ਫੇਲ ਹੋ ਗਏ ਹਾਂ? ਕਹਿੰਦੇ ਜੀ ਪਤਾ ਨਹੀਂ ਕੋਈ ਪੁਰਾਣੇ ਰੂਲ ਬਣਾਏ ਹੋਏ ਨੇ। 60 ਕਿੱਲੋ ਦੀ ਬੋਰੀ ਮੁੰਡੇ ਨੇ ਚੱਕ ਕੇ ਦਿਖਾਉਣੀ ਹੈ ਉੱਥੇ, 60 ਕਿੱਲੋ ਇਹਦੀ ਕੁੜੀ ਨੇ ਚੱਕ ਕੇ ਦਿਖਾਉਣੀ ਹੈ ਬੋਰੀ। ਮੈਂ ਕਿਹਾ ਇਹ ਤਾਂ ਕਾਨੂੰਨ, ਇਹ ਕਿਹੜਾ ਕਾਨੂੰਨ ਹੋ ਗਿਆ ਵੀ 60 ਕਿੱਲੋ ਦੀ ਬੋਰੀ ਮੁੰਡਾ ਚੱਕੂ, ਉਹੀ 60 ਕਿੱਲੋ ਦੀ ਬੋਰੀ ਕੁੜੀ ਚੱਕ ਕੇ ਦਿਖਾਊ। ਓਲੰਪਿਕ ਦੇ ਰਿਕਾਰਡ ਅਲੱਗ-ਅਲੱਗ ਨੇ, 100 ਮੀਟਰ ਦੇ, 100 ਮੀਟਰ ਦੇ ਕੁੜੀਆਂ ਦੇ ਅਲੱਗ ਰਿਕਾਰਡ ਨੇ, ਮੁੰਡਿਆਂ ਦੇ ਅਲੱਗ ਰਿਕਾਰਡ ਨੇ। BSF ਦੇ ਵਿੱਚ ਭਰਤੀ ਦੇ ਜਿਹੜੇ ਨੇ ਨਿਯਮ ਨੇ, ਉਹ ਕੁੜੀਆਂ ਲਈ ਹੋਰ ਨੇ, ਮੁੰਡਿਆਂ ਲਈ ਹੋਰ ਨੇ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੌਕਾ ਦਿਓ ਥੋੜ੍ਹਾ ਜਿਹਾ। ਫਿਰ ਮੈਂ Fire Service ਵਾਲੇ ਬੁਲਾਏ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ ਉਹ ਕੁੜੀ ਜਿਹੜੀ ਹੈ FireBrigade ਜੇ ਰੱਖ ਲਈ ਤੇ ਉੱਥੇ ਅੱਗੇ ਜੇ ਅੱਗ ਲੱਗ ਗਈ, ਰੱਬ ਨਾ ਕਰੇ, ਕਿਸੇ ਘਰ 'ਚ ਜਾਂ ਕਿਸੇ ਮੰਜ਼ਿਲ ਤੇ, ਤੇ ਜੇ 60 ਕਿੱਲੋ ਦਾ ਉੱਥੇ ਕੋਈ ਬੰਦਾ ਹੈ ਤਾਂ ਉਹਨੂੰ ਜਿਹੜਾ ਉਹ ਕੁੜੀ ਚੱਕ ਕੇ ਥੱਲੇ ਲਾਹ ਸਕਦੀ ਹੈ, ਜੇ 65 ਕਿੱਲੋ ਦਾ ਫਿਰ ਲਾਹ ਨਹੀਂ ਸਕਦੀ। ਮੈਂ ਕਿਹਾ ਵੀ ਜੇ 80 ਕਿੱਲੋ ਦਾ ਹੋਇਆ ਤਾਂ ਫਿਰ ਤਾਂ ਮੁੰਡਾ ਵੀ ਨਹੀਂ ਲਾਹ ਸਕਦਾ ਉਹਨੂੰ। ਨਾਲੇ ਉਹ ਤਾਂ ਜਾਣਗੇ ਵੀ ਇਕੱਠੇ, ਉਹ ਨਾਲ ਮੁੰਡੇ ਵੀ ਤਾਂ ਜਾਣਗੇ। ਤੇ ਨਾਲੇ ਤੁਸੀਂ ਕਿਹਨੇ ਕਾਨੂੰਨ ਬਣਾਤਾ ਇਹ ਵੀ 60 ਕਿੱਲੋ ਦੀ ਹੋਊਗਾ? ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਕਿਹਾ ਇਹ ਬਦਲੋ ਇਹਨੂੰ, ਆਉਣ ਵਾਲੀ ਕੈਬਨਿਟ ਦੇ ਵਿੱਚ ਬਦਲਾਂਗੇ। 2, 3, 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ, ਉਹ 'ਚ ਕਾਨੂੰਨ ਕੁੜੀਆਂ ਵਾਸਤੇ ਜਿਹੜਾ ਕਾਨੂੰਨ ਹੈ, ਉਹ ਜਿਹੜਾ ਫਿਜ਼ੀਕਲ ਟੈਸਟ ਦਾ, ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ FireBrigade ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।